ਸਾਡੇ ਪੁਰਖਿਆਂ ਦੀ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ ਗਦਰੀ ਬਾਬਿਆਂ ਬਾਰੇ ਬਣੀ ਫਿਲਮ ਪੰਜਾਬੀ ਦੀ ਗੁਰੂ ਨਾਨਕ ਜਹਾਜ਼ ਦੇਖਣ ਦਾ ਮੌਕਾ ਮਿਲਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜੈ ਜਾਦੀ ਸਾਨੂੰ ਕਿਸ ਭਾਅ ਪਈ ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ ਅਸੀਂ ਸਕੂਲ 'ਚ ਬਾਬਾ ਸੋਨ ਸਿੰਘ ਪਕਣਾ ਦਾ ਪਾਠ ਵੀ ਪਾਠਕ੍ਰਮ ਦੇ ਵਿੱਚ ਪੜ੍ਹਦੇ ਰਹੇ ਹਾਂ ਉਹਨਾਂ ਦੀ ਕਮਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਆ ਪਰ ਉਹਨੂੰ ਇੱਕ ਮੂਵੀ ਦੇ ਵਿੱਚ ਤੋਟਾਈ ਘੰਟਿਆਂ ਚ ਬੜਾ ਔਖਾ ਕੰਮ ਹੈ ਉਹਨੂੰ ਸਾਰੇ ਨੂੰ ਕੁਝ ਸਮੁੰਦਰ ਨੂੰ ਕੁਝੇ ਚ ਬੰਦ ਕਰਨ ਵਾਲੀ ਗੱਲ ਹੈ ਮੈਂ ਪ੍ਰੋਡਿਊਸਰ ਤੇ ਡਾਇਰੈਕਟਰ ਯੰਗ ਨੇ ਸਾਰੇ ਤੇ ਮੈਂ ਇਹਨਾਂ ਨੂੰ ਵਧਾਈ ਦੇਣਾ ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ 1914 ਦੀਆਂ ਉਸ ਵੇਲੇ ਦਾ ਮਾਹੌਲ ਉਸ ਵੇਲੇ ਦੀਆਂ ਗੱਡੀਆਂ ਲੈਣੀਆਂ ਉਸ ਵੇਲੇ ਦੇ ਪਹਿਰਾਵੇ ਦਾ ਫਰਕ ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ ਸੋ ਸਾਰੀ ਟੀਮ ਨੂੰ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ ਕਿਉਂਕਿ ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ ਹੈ ਪਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ ਸਾਡੇ ਕੋਲੇ ਆਪਣੇ ਇਤਿਹਾਸ ਦੀ ਇੰਨੇ ਫਿਲਮਾਂ ਪਈਆਂ ਨੇ ਸਾਡੇ ਕੋਲੇ ਆਪਣੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਾਂਗੇ ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ ਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼ ਜੋ ਪ੍ਰੇਰਣਾ ਉਹਨਾਂ ਨੇ ਹਾਂਗਕਾਂਗ ਤੋਂ ਬੈਂਕੂਬਰ ਬੈਂਕੂਬਰ ਨਹੀਂ ਵੜਨਦੇ ਤੇ ਤਾਂ ਫਿਰ ਕਲਕੱਤੇ ਕਲਕੱਤੇ ਨਹੀਂ ਵੜਨਦੇ ਤੇ ਤਾਂ ਛਿੱਧੀਆਂ ਹੋ ਗਿਆ ਸੋ ਆਜ਼ਾਦੀ ਜਿਹੜੀ ਹੈ ਮੈਂ ਫੇਰ ਕਹਿੰਨਾ ਕਿ ਬਹੁਤ ਮਹਿੰਗੇ ਭਾਪਈ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਆਜ਼ਾਦੀ ਤੋਂ ਬਾਅਦ ਵੀ ਸਾਡਾ ਇਹ 10 ਲੱਖ ਬੰਦਾ ਸਾਡਾ ਆਜ਼ਾਦੀ 15 ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ 5 ਸਾਲ ਦਾ ਸੀ ਮਤਲਬ ਜਿਉਂ 1942 ਨਹੀਂ ਕਹਿਣਾ ਆਉਂਦਾ ਤਾਂ ਇਹਨਾਂ ਸਮਝਾ ਦਿੰਦੇ ਨੇ ਕਿ 47 ਜਿਹ ਹੱਲੇ ਪੈਸੇ ਤਾਂ 5 ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਡੇ ਸਾਨੂੰ ਹੀ ਚਿਰ ਚੱਲਣਾ ਪਿਆ। ਹਰ ਮਾਰ ਹਰ ਕੁਰਬਾਨੀ ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ ਹੱਲ ਵੀ ਪੰਜਾਬੀ ਕਰਦੇ ਆ ਚਲਦੇ ਵੀ ਪੰਜਾਬੀ ਆ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰੇ ਨਵੇਂ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਇਹ ਤੁਹਾਨੂੰ ਇੱਕ ਪ੍ਰੋਗਰਾਮ ਕਰੀਏ ਜਾਂ ਤੇ ਇਸ ਪ੍ਰੋਗਰਾਮ ਦਾ ਪਰਮਾਣਿਕ ਤੁਹਾਨੂੰ ਇਹ ਸੁਣਾਉਣਾ ਹੈ ਕਿ ਆਪ ਬੱਚਿਆਂ ਨੂੰ ਹੁੰਦਾ ਤਾਂ ਕਿੱਡੀ ਪਤਾ ਲੱਗਦਾ। ਇੱਕ ਪਾਸੇ ਤਾਂ ਦੇਖ ਲਈ ਇੱਕ ਪੋਜ਼ਿਟਿਵ ਇਫੈਕਟ ਵੀ ਆ ਸਕਦਾ ਹੈ ਕਿਉਂਕਿ ਪੰਜਾਬ ਦੇ ਕਲਚਰ ਦੇ ਵਿੱਚ ਵੀ ਕੰਦੀਆਂ ਹਨ। ਹਾਲਾਂਕਿ ਇਹ ਆਪਣੇ ਵਾਲੇ ਕਲਚਰ ਤੇ ਬਹੁਤ ਕਾਮੇਸ਼ਨ ਹੋ ਸਕਦੀ ਹੈ। ਲੱਗਦਾ ਹੈ ਕਿ ਇਸ ਪਾਸੇ ਵੀ ਪੰਜਾਬ ਆਪਣੇ ਰੂਪ ਤੇ ਚੱਕ ਦੇਖੋ ਦਿਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ ਮੈਂ ਪਹਿਲਾਂ ਵੀ ਕਹਿ ਆ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਅ ਚੱਲਣਾ ਪੈਂਦਾ ਕਿ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਦ ਇਸ ਨੂੰ ਤਰੋੜ ਤਰੋੜ ਮੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮਾਂ ਇਕੱਠੀਆਂ ਆਈਆਂ ਸੀ ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਾਖਤਾਂ ਦੇ ਵਿੱਚ ਭੱਜ-ਭੱਜ ਕੇ ਗਾਣੇ ਗਾ ਰਹੇ ਕਦੋਂ ਗਾਣੇ ਗਾ ਰਹੇ ਤੁਸੀਂ ਕਿਉਂ ਤੋੜ-ਮੋੜ ਕੇ ਪੇਸ਼ ਕਰੀ ਜਾਂਦੇ ਫੋਨੂ ਗਾਣਿਆਂ ਬਿਨਾ ਮਤਲਬ ਲੱਗਦਾ ਨਹੀਂ ਕਿ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜੂਗੀ ਮਤਲਬ ਇਹ ਜਿਹਾਂ ਇਸ ਫਿਲਮ ਦੇ ਵਿੱਚ ਕੋਈ ਇਦਾਂ ਦੀ ਮੈਨੂੰ ਲੱਗੇ ਨਹੀਂ ਕਿ ਕੋਈ ਇਤਿਹਾਸ ਨੂੰ ਉਤ్రోੜਿਆ ਮੋੜਿਆ ਜਾ ਰਿਹਾ ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਨਾ ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਤਾ ਪਾਪਤਾ ਦੇ ਪ੍ਰਧਾਨ ਵੀ ਨੇ ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਆਹੋ ਜੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ ਤੇ ਵੀ ਹਥਿਆਰ ਤੋਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ ਬਹੁਤ ਘੱਟ ਵੀ ਗਿਆ ਅੱਗੇ ਨਾਲੋਂ ਪਰ ਸਾਡੇ ਕੋਲੇ ਸਾਡੇ ਕੋਲੇ ਚਰਖੇ ਸਾਡੇ ਕੋਲੇ ਫੁਲਕਾਰੀਆਂ ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਹੈ ਕਿ ਜਦੋਂ ਮਰਜੀ ਗਾਣੇ ਗਾਏ ਜੋ ਗੀਤ ਗਾਏ ਜੋ ਬੜੇ ਅੱਛੇ ਆਰਟਿਸਟ ਵੀ ਨੇ ਸਾਰੇ ਪੰਜੇ ਕੋਲ ਇੱਕ ਬਰਾਬਰ ਨਹੀਂ ਹੁੰਦੀਆਂ ਪਰ ਸਸਤੀ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਕੁਝ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ ਇਹ ਪਹਿਲੀ ਗੱਲ ਤਾਂ ਚੰਗੀ ਗੱਲ ਵੀ ਨਹੀਂ ਨੰਬਰ 2 ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਕੱਲੇ ਸਿਆਰ ਜਾਂ ਕੋਈ ਚੱਕ ਦਿਆਂਗੇ ਮਾਰ ਦਿਆਂਗੇ ਵੱਟ ਦਿਆਂਗੇ ਆ ਤਾਂ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ ਇਹ ਨਹੀਂ ਹੈਗਾ ਕਿ ਅਸੀਂ ਬਸ ਅਹੀਂ ਗਲੀਆਂ 'ਚ ਹੀ ਅਸੀਂ ਪਿਸਤੌਲ ਚੱਕੀ ਫਿਰਦੇ ਆ ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਲੈ ਕੇ ਸੀ ਮਤਲਬ ਕੁਰਬਾਨੀਆਂ ਦਿੱਤੀਆਂ ਨਾ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਸੋ ਮਤਲਬ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਲੜਾਕੀ ਕੌਮ ਵੀ ਲੜਦੇ ਫਿਰਦੇ ਆ ਇੱਕ ਦੂਜੇ ਦੇ ਵਿੱਚ ਵਜਦੇ ਨੋ ਸਾਡੇ ਤੇ ਜਦੋਂ ਸੰਕਟ ਪੈਂਦਾ ਹੈ ਅਸੀਂ ਉਦੋਂ ਰਿਐਕਟ ਕਰਦੇ ਆ ਸੋ ਆਫੈਂਸਸ ਇਸ ਬੈਸਟ ਡਿਫੈਂਸ ਇਸ ਫਿਲਮ ਦੇ ਵਿੱਚ ਇੱਕ ਡਾਇਲੋਗ ਹੈ ਠੀਕ ਹੈ ਨਾ ਸੋ ਇਸ ਕਰਕੇ ਆ ਆਜ਼ਾਦੀ ਵੇਲੇ ਵੀ ਸਾਡੇ ਤੇ ਮਤਲਬ ਜਦੋਂ ਗੋਲੀਆਂ ਚੱਲੀਆਂ ਆਸੀਂ ਬਰੁੱਠੇ ਇਸ ਦਾ ਫਿਰ ਸਿਕੰਦਰ ਨੂੰ ਰੋਕਣ ਵਾਲੇ ਵੀ ਅਸੀਂ ਆ ਜਿਹੜਾ ਕਹਿੰਦੇ ਸੀ ਦੁਨੀਆ ਦਾ ਜੋ ਜੀਤਾ ਵਹੀ ਸਿਕੰਦਰ ਕਹਾਵਤਾ ਬਣ ਗਿਆ ਸੀ ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕਟਰੀਲ ਹੋਊਗੀ ਜਿਹਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣਿਆ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਰੈਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਸਲ ਹੋਊਗੀ ਕਿ ਜਦੋਂ ਆ ਤੁਹਾਨੂੰ ਬਾਤ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਏਵੈਕੂਏਸ਼ਨ ਦੀ ਸਾਨੂੰ ਕੰਟਰੋਲ ਵੱਲੋਂ ਕੋਈ ਜਬ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਹਾਂ ਕਿਉਂਕਿ ਕਿਉਂਕਿ ਇਹ ਦੇਸ਼ ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹ ਦੇਸ਼ ਆਜ਼ਾਦ ਕਰਵਾਇਆ ਹੋਇਆ ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ ਨਿਕਲ ਜੀ ਅੰਦਰ ਆ ਕੇ ਸਿਪਰੀਰ ਨੂੰ ਲੈ ਕੇ ਕਿ ਅੱਜ ਫਿਰ ਕਮੇਟੀ ਦੇ ਇੱਕ ਆਰਡਰ ਹੈ ਕਿ ਐਮ ਜੀਵਾ ਆਪਰੇ ਨਹੀਂ ਉਹ ਹਾਜ਼ਰੀ ਲਾਉਣਗੇ ਕਿਉਂਕਿ ਉਸ ਤੋਂ ਪਹਿਲਾਂ ਵਿਅਕਤੀਗਤ ਤੌਰ ਉੱਤੇ ਕਿੰਨੇ ਕਿਤੇ ਜੇ ਨਿਸ਼ਕਤਾਂ ਹਨ ਵੀ ਅੱਜ ਫਿਰ ਤੁਹਾਡੇ ਸਾਹਤ ਆਰਡਰ ਹੋਏ ਦੇਖੋ ਨਪਿੰਦਰ ਸਿਸਟਮ ਇੱਕ ਦਿਨ ਤੱਕ ਠੀਕ ਨਹੀਂ ਹੋਣਾ ਬੜਾ ਖੂਨ ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਵੀ ਨਹੀਂ ਮਿਲਦਾ ਜਦ ਨਾ ਚਿਰ ਉਹ ਤਨਖਾਹ ਤੋਂ ਬਿਨਾ ਕੋਈ ਕਿਤੇ ਉਧਰ ਉਧਰ ਪੈਸੇ ਨਾ ਕਮਾਉਣ। ਹੌਲੀ-ਹੌਲੀ ਹੱਥ ਪਾਉਗੀ ਤੇ ਦੋ ਚਾਰ ਹੁੰਦੇ ਆ ਹਜੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ। ਪਰ ਤਨਖਾਹਾਂ ਪੰਜਾਬ ਪੰਜਾਬ ਦੀਆਂ ਤਨਖਾਹਾਂ ਹਰ ਮਹੀਨੇ ਪੂਰੇ ਦੇਸ਼ ਨਾਲੋਂ ਵੱਧ ਨੇ। ਪੂਰੇ ਦੇਸ਼ ਨਾਲੋਂ। ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ ਜਿਹੜੇ ਸਰਕਾਰੀ ਟੀਚਰ ਨੇ। ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ ਬੀਵੀਐਮਡੀ ਵਾਲੇ ਜਿਹੜੇ ਨੇ ਜਿਹੜੇ ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਅਫਸਰ ਹੁੰਦੇ ਨੇ ਉਹ ਆਪਣਾ ਕਿੱਟ ਦੀ ਤਨਖਾਹ ਲੈਣ ਦੀ ਬਜਾਏ ਪੰਜਾਬ ਦੇ ਕਿੱਟ ਦੀ ਤਨਖਾਹ ਲੈਂਦੇ ਆ ਕਿਉਂਕਿ ਜ਼ਿਆਦਾ ਹੈ ਇੱਥੇ ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀ ਖਾਣੀਆਂ ਨੇ ਮੈਂ ਫਿਰ ਬੇਨਤੀ ਕਰਦਾ ਕਿ ਤੁਸੀਂ ਤਾਂ 10000 ਰੁਪਏ ਮੰਗ ਲੈਂਦੇ ਹੋ ਕਿਸੇ ਤੋਂ ਵੀ ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ 10000 ਰੁਪਏ ਕਿਹਦੇ ਕਿਹਦੇ ਪੈਰੀ ਪੈਂਦਾ ਹੋਊਗਾ ਕਿਸੇ ਮਰੇ ਕਿਸੇ ਮਰੇ ਮਿਹਨਤਾਂ ਕਰਦਾ ਹੋਊਗਾ ਕਿਸੇ ਤੋਂ ਪਤਾ ਨਹੀਂ ਉਹਦੀ ਉਸ ਸਾਈਨ ਇੱਕ ਸਾਈਨ ਨਾਲ ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲਈ ਤੇ ਚੜਦੀ ਹੋਊਗੀ ਤੇ ਸੋ ਇਸ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ ਹੁਣ ਕੈਮਰੇ ਵੀ ਲੱਗ ਗਏ ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਜਿਹੜਾ ਮਰਜ਼ੀ ਹੋਵੇ ਅਸੀਂ ਕ腐ਸ਼ਨ ਦੇ ਮਾਮਲੇ ਤੇ 0 ਡਾਲਰ ਇਨਸਾਫਾ ਦੀ ਪਾਰਟੀ ਦੀ ਤੇ ਉਹ ਬਾਦਾਂ ਵੀ ਕਰਕੇ ਆਏ ਹੋਏ ਆ ਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ ਉਹਦਾ ਉਹਦਾ ਕਿੱਡਾ ਵੱਡਾ ਉਹ ਕੌਣ ਹੈ ਉਹਦਾ ਕੋਈ ਕੋਈ ਰਾਜਨੀਤੀ ਕਦ ਕਿੱਡਾ ਵੱਡਾ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ कोई तरस नहीं की छः बजे तो, थे वज़े, थे वज़े थे वज़े तो नहीं देखो पता की है मैं तुम दस कि हिस्टोरिकल फिल्म बना बहुत औखा काम है बड़ा बड़ा रिस्क हूँ जी के मतलब क्योंकि लोग इंटरटेनमेंट कोई हल्किया फुल्किया फिल्म ਇਹ ਕਈ ਆਦੀ ਹੁੰਦੇ ਆ ਪਰ ਹਰ ਇੱਕ ਕਿਸਮ ਦੀ ਆਡੀਅנס ਹੈ ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ ਉਹ ਜ਼ਰੂਰ ਆਉਣਗੇ ਆਪਣੇ ਪਰਿਵਾਰਾਂ ਸਵੇਤ ਆਉਣਗੇ ਸੋ ਐਂ ਤੱਕੇ ਨਾਲ ਤਾਂ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐ ਨਹੀਂ ਹੈਗਾ ਕਿ ਸਿਰਫ ਸਿਨੇਮੇ ਚੋਂ ਲੈ ਗਈ ਤਾਂ ਹੀ ਚਲੀ ਜਾਊਗੀ ਕਿਥੇ ਇਹਨੇ ਕਿਸੇ ਨਾ ਕਿਸੇ ਰੂਪ ਚ ਸਾਡੇ ਮੂਰੇ ਰਹਿਣਾ ਹੀ ਆ ਕਦੇ ਸਾਨੂੰ ਜਹਾਜ਼ ਚ ਵੀ ਦਿਖੂਗੀ ਇਹ ਮੂਵੀ ਜਿਹੜੇ ਟਰੈਵਲ ਕਰਦੇ ਕਦੇ ਸਾਨੂੰ ਕਿਤੇ ਜਿਹੜੇ ਆ ਜਿਹੜੇ ਸੋਸ਼ਲ ਮੀਡੀਆ ਤੇ ਉੱਥੇ ਵੀ ਇਹਦੇ ਡਾਇਲੌਗ ਮਿਲਣਗੇ ਜਾ ਫਿਰ ਉਹ ਜਿਹੜਾ ਅੱਜ ਕੱਲ ਚੱਲਿਆ ਹੋਇਆ ਨਾ Netflix ਆ ਜਿਹੜੇ Prime Video ਜੇ ਉਹ ਜਿਹੜੇ ਪਲੇਟਫਾਰਮ ਨੇ ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ ਫਿਲਮ ਤਾਂ ਪਹਿਲਾਂ ਹੁੰਦਾ ਸੀ ਕਿ ਸਿਨਮੇ ਜੋ ਲੈ ਗਈ ਮੁੜ ਕੇ ਲੱਭਦੀ ਹੋਈ ਨਹੀਂ ਸੀ ਬੀਸੀਆਰ ਦੀ ਉਹ ਟੇਪਾਂ ਟੂਪਾਂ 'ਚ ਠਿਆਂਦੀ ਹੁੰਦੀ ਸੀ ਉਹ ਵੀ ਐ ਐ ਜੇ ਕਰੀ ਜਾਂਦੇ ਹੁੰਦੇ ਸੀ ਤੇ ਹੁਣ ਤਾਂ ਸੀ ਕਿਤੇ ਨਾ ਕਿਤੇ ਆ ਹੀ ਜਾਓ ਜਾਵੇ ਪੰਜਾਬ ਸਰਕਾਰ ਕੋਲ ਪੇਸ਼ ਕਰਦਾ ਹੈ। ਦੇਖੋ ਪਤਾ ਕੀ ਹੈ ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ ਪਰ ਸਾਡੇ ਪੰਜਾਬੀ ਇਸ ਪ੍ਰੋਡਿਊਸਰ ਜਿਹੜੇ ਨੇ ਉਹ ਐਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੁਨੀ ਬੰਦੇ ਹੈ ਜੀ ਫਿਲਮ ਬਣਾ ਸਕਦਾ ਜੀ ਠੀਕ ਹੈ ਨਾ ਪ੍ਰੋਡਿਊਸਰ ਕਾ ਐ ਨਹੀਂ ਕਹਿੰਦਾ ਕਿ ਮੈਂ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਸਾਰੇ ਸੋ ਇਹ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ ਸੋ ਅਸੀਂ ਤਾਂ ਪ੍ਰਸੰਸਾ ਪੱਤਰ ਹੀ ਦੇ ਸਕਦੇ ਆ 26 ਜਨਵਰੀ ਨੂੰ ਜਾਂ 15 ਕਰ ਸਕਦੇ ਆ ਬੋਲੀ ਜਾਣ ਤੁਹਾਨੂੰ ਸੁਪੀ ਸਵੇਕ ਕਿੱਥੀ ਹੋਈ ਅੱਜ ਸੁਪੀ ਅੱਜ ਕਿ ਕਿ ਬਿਟੀ ਬਣਾਈ ਉਹ ਤਾਂ ਇੰਪਲੀਮੈਂਟ ਨਹੀਂ ਕੀਤਾ ਵੀ ਨੋਟੀਫਾਈਂਗ ਜਿਹੜੀਆਂ ਪਹਿਲਾਂ ਕਿਐਸਵਾਈਐਲ ਐਸਵਾਈਐਲ ਮੀਡੀਆ ਚੱਲਦੀ ਰਹਿਣੀ ਹੈ ਸਾਡੀਆਂ ਤੇ ਜਿਹੜਾ ਸੁਪਰੀਮ ਕੋਰਟ ਚ ਮਾਮਲਾ ਚੱਲ ਰਿਹਾ ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ ਚ ਕਹੇ ਕਿ ਅਲਟਰਨੇਟਿਵ ਜਾਂ ਫਿਰ ਅਲਟਰਨੇਟਿਵ ਹੱਲ ਦੱਸੋ ਤਾਂ ਕੀ ਹੈ ਹੱਲ ਇਹ ਤਾਂ ਨਾਮ ਚ ਹੀ ਹੈ ਐਸਵਾਈਐਲ ਦੀ ਬਜਾਏ ਉਹਦੋਂ ਬਾਈਐਸਐਲ ਕਰ ਲੋ ਯਮੁਨਾ ਸਤਲੁਜ ਲਿੰਕ ਕਰ ਦੋ ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਸਾਰਾ ਸਾਰਾ ਯੂਪੀ ਪਿਆਰ ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ ਯਮੁਨਾ ਨੂੰ ਇਧਰ ਨੂੰ ਕੱਢ ਲੋ ਹੁਣ ਵੀ ਤਾਂ ਪਾਣੀ ਜਮਣਿਆ ਤੂੰ ਹੀ ਲਿਆ ਹਰਿਆਣੇ ਨੇ हरियाणा ਨੂੰ ਮਿਲੇ ਪਾਣੀ ਉਹ ਕੱਲ ਠੀਕ ਹੈ ਨਾ ਉਹ ਜਮਨਾ ਤੋਂ ਇਧਰ ਨੂੰ ਕਰ ਲੋ ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚੇਗਾ ਸਤਲੁਜ ਪਾ ਦਿਓ ਸਤਲੁਜ ਕਿੱਥੇ ਪਾਣੀ ਹੈ ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਜਮਨਾ ਦਾ ਵੀ ਸਮਝੌਤਾ ਹੋਇਆ ਸੀ ਹਰਿਆਣਾ ਲੱਗੂ ਗਿਆ ਹਰਿਆਣਾ ਜਮਨਾ ਨਾਲ ਰਹਿ ਗਿਆ ਪੰਜਾਬ ਵਿੱਚੋਂ ਕੱਢਤਾ ਪਰ ਹਰਿਆਣਾ ਨਾਲ ਰਾਵੀ ਬਿਆਸ ਤੱਕ ਕਹਿੰਦਾ ਵੀ ਸਾਡਾ ਹਿੱਸਾ ਹੈ ਕੋਈ ਹਿੱਸਾ ਰਾਵੀ ਦਾ ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿ ਤੇ ਹਰਿਆਣਾ ਜਾਂ ਰਾਜਸਥਾਨ ਨਾਲ ਇਹ ਕਿਉਂ ਫਿਰ ਰਿਪੀਰੀਅਨ ਸਟੇਟਾਂ ਦੀਆਂ ਸਾਬ ਰਿਪੀਰੀਅਨ ਬਣਾ ਰੱਖੇ ਨੇ ਇਹਨਾਂ ਦੇ ਵੀ ਇੱਕ ਵੋਟ ਹੈ BBMB ਚ ਸਾਡੀ ਵੀ ਇੱਕ ਵੋਟ ਹੈ ਅਸੀਂ 60% ਆ ਹੋਰ ਦੇਖੋ BBMB ਕਿਉਂ ਗਈ ਇਹ ਵੀ ਕੋਰਟ ਚ ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਬੁਰਧ ਗਏ ਨੇ BBMB ਤਾਂ ਇੱਕ ਨਿਊਟਰਲ ਬਾਡੀ ਹੈ ਉਹ ਕੋਰਟ ਚ ਕੀ ਕਰਨ ਗਈ ਹੈ ਪਾਣੀ ਉਸੇ ਨਹੀਂ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕਰ ਫੀਟ ਮਿਲੂਗਾ ਨਾ ਜਾਂ ਇੰਨੇ ਕੀ ਉਸੇ ਤੋਂ ਮਿਲੂਗਾ ਠੀਕ ਹੈ ਨਾ ਹੁਣ ਉਹ ਕਹਿੰਦੇ ਜੀ ਹੋਰ ਦਿਓ ਕੋਰਟ ਚ BBMB ਜਾ ਰਹੀ ਹੈ ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾ ਪੈਣੀ ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ ਉਹਦਾ 60% ਪੈਸੇ ਉਹ ਸਾਨੂੰ ਦੇਣੇ ਪੈਣੇ ਆ ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ ਕਮਾਲ ਹੈ ਚਲੋ ਹਰਿਆਣਾ ਭੱਜ ਜਾਂਦਾ ਤੋ ਰਹਿਣਾ ਇੱਕ ਪਾਰਟੀ ਹੈ ਹਰਿਆਣਾ ਕੋਟ ਜਾਂਦਾ ਬੰਨ ਲੈਂਦੇ ਬੀਬੀਐਮਬੀ ਫਿਰਦੀ ਉੱਥੇ ਇਹਦਾ ਮਤਲਬ ਬੀਪੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ ਬੀਬੀਐਮਬੀ ਤਾਂ ਕੋਟ ਜਾਂ ਰੱਖੀ ਮਤਲਬ ਬੰਨਦਾ ਸুইস ਕਰਕੇ ਮਤਲਬ ਹਰਿਆਣਾ ਤੋ ਚਲੋ ਇੱਕ ਪਾਰਟੀ ਹੈ ਰਾਜਸਥਾਨ ਤੇ ਹਿਮਾਚਲ ਨੇ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ ਉਹਨਾਂ ਨੂੰ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ ਸੋ ਇਹ ਬੀਬੀਐਮਪੀ ਜਿਹੜੀ ਹੈ ਅਸੀਂ ਉਹਨਾਂ ਨੂੰ ਕਿਸ਼ਤਾਂ ਤਮਾਹੀ ਉਹਨਾਂ ਨੂੰ ਉਹ ਕਰਦੇ ਹਾਂ ਮਤਲਬ ਪੇ ਕਰਦੇ ਠੀਕ ਹੈ ਨਾ ਜੇ 60% ਸਾਡਾ ਹੱਕ ਹੈ ਤਾਂ 60% ਪੇਸ ਪੈਸੇ ਵੀ ਦੇਣੇ ਆ ਫਿਰ ਇਸ ਦਾ ਹਿਸਾਬ ਲਾਵਾਂਗੇ ਕਿਤੇ ਕਿਤੇ ਪੈਸੇ ਦਿੱਤੇ ਨੇ ਛੋਟਾ ਨਾਲ ਗੱਲ ਦੀ ਸੁਣਤੀ ਕਰ ਚਾਹੋ ਜੰਮੇ ਜਾ ਰਿਹਾ ਤੁਸੀਂ ਕਰਦੇ ਨਾ ਜਿਹੜੇ ਕੋਈ ਸ਼ਹਿਰ ਅਨੰਦਾਸ ਜਦੋਂ ਮਿਲਤਨ ਜੋ ਵੀ ਤੁਹਾਨੂੰ ਉਹਨਾਂ ਦੇ ਵੱਲੋਂ ਰਿਪਲਾਈ ਕੀਤਾ ਗਿਆ ਸੀਗਾ ਕਿ ਆਗੇ ਕੀ ਕਿ ਅਸੀਂ ਕੰਮ ਨਹੀਂ ਕਰਾਂਗਾ ਉਹਨਾ ਆਤੀ ਦਾ ਤਾਂ ਤੁਸੀਂ ਕਿਵੇਂ ਦੇਖ ਰਹੇ ਸੀ ਦੇਖੋ ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ ਹਜੇ ਚੂੜਾ ਪਾਇਆ ਹੋਇਆ ਸੀ ਮਹਿੰਦੀ ਨੇ ਹਜੇ ਚੜਨਾ ਸੀ ਹਜੇ ਮਹਿੰਦੀ ਦਾ ਰੰਗ ਪੂਰਾ ਛੜਿਆ ਵੀ ਨਹੀਂ ਸੀ ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ ਬੱਚਿਆਂ ਸਾਹਮਣੇ ਉਹਨਾਂ ਦੇ ਬਾਬਾਪੂ ਮਾਰਤੇ ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲੀਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲੀਏ ਫਿਰ ਡਾਇਲੋਗ ਡਾਂਸ ਤੇ ਖੂਨ ਇੱਕ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ ਤਾਂ ਉਹਨਾਂ ਹਰਕਤਾਂ ਤੋਂ ਬਾਅਦ ਆ ਜਾਂਣ ਜਾਂ ਤਾਂ ਤਾਂ ਆ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੇ ਹੀ ਰੋਟੀ ਖਾਂਦੇ ਰਹੇ ਪਹਿਲਾਂ ਮੇਨ ਨਾਲ ਲਫਟਰ ਚੈਲੰਜ ਵੀ ਹੁੰਦੇ ਸੀ ਠੀਕ ਹੈ ਨਾ ਉੱਥੇ ਤਾਂ ਭੁੱਖਮਰੀ ਗਰੀਬੀ ਉਹ ਤਾਂ ਕਹਿੰਦੇ ਆਪ ਕਹਿੰਦੇ ਜਿੱਤ ਲੋ ਲਾਹੌਰ ਨੂੰ ਘੰਟੇ ਬਾਅਦ ਮੋੜ ਦੋ ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ ਉਹ ਦੂਜੇ ਇੱਕ ਹੋਰ ਲੈ ਕੇ ਕਹਿੰਦਾ ਇਕੱਲਾ ਲਾਹੌਰ ਕਿਉਂ ਕਰਾਚੀ ਵੀ ਦੇ ਦੋ ਯਾਰ ਰੋਟੀ ਖਾਂਦੇ ਹੋ ਜਾਾਂਗੇ ਉਹਨਾਂ ਦਾ ਹਾਲਾਤ ਤਾਂ ਇਹ ਨੇ ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਆਹ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ ਹੋਰ ਦੇਸ਼ ਨੂੰ ਜਿਹੜਾ ਆਪਦੇ ਆਪ ਦੀ ਦੇਸ਼ ਨੂੰ ਤਬਾਹ ਕਰਨਗੇ ਆਪ ਤੈਨੂੰ ਹੋਰ ਤਾਂ ਕੀ ਕਰਨਗੇ ਜੀ ਮੈਲਾ ਸ਼ਕਤੀ ਮੈਲਾ ਸ਼ਕਤੀ ਮੈਂ ਪੁੱਛਣਾ ਚਾਹੁੰਦੀ ਕਾਮਾਗਾਟਾ ਮਾਰੂ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਤੁਸੀਂ ਕਿਵੇਂ ਦੇਖਦੇ ਹੋ ਕਿ ਕੈਪੀਟਲ ਦੀ ਲੀਡਰ ਮੈਂ ਉਹੀ ਕਹਿਣਾ ਨਾ ਦੇਖੋ ਵੈਸੇ ਤਾਂ ਪਾਠ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ ਸੱਤ ਮਿੰਟ ਵਿੱਚ ਸੋਨ ਸਿੰਘ ਪਕਣਾ ਜੀ ਦਾ ਗੁਰਦਤ ਸਿੰਘ ਕਾਮਗਾਟਾ ਮਾਰੂ ਪਰ ਅੱਜਕੱਲ੍ਹ ਹੁਣ ਉਸ ਤਰ੍ਹਾਂ ਦਾ ਜਿਹੜਾ ਸਿਲੇਬਸ ਵੀ ਬਦਲੀ ਜਾਂਦੇ ਨੇ ਤਾਂ ਸਾਨੂੰ ਤਾਂ ਦੱਸਿਆ ਹੀ ਨਹੀਂ ਸਾਡੇ ਸ਼ੀਧਾਂ ਬਾਰੇ ਸਾਡੇ ਜੋ ਘੁਰਖਿਆਂ ਨੇ ਜੋ ਅਸੀਂ ਇਹ ਚੱਲੇ ਆ ਸੋ ਪੰਜਾਬ ਸਰਕਾਰ ਇਸ ਗਲਤੀ ਲਈ ਵਚਨਬੱਧ ਵੀ ਹੈ ਕਿ ਅਸੀਂ ਜਿਆਦਾ ਤੋਂ ਜਿਆਦਾ ਪਾਠਕ੍ਰਮ ਜਿਹੜੇ ਨੇ ਬੱਚਿਆਂ ਦਾ ਸਿਲੇਬਸ ਹੈ ਉਹਦੇ 'ਚ ਵੀ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਉਭਾਰਿਆ ਜਾਵੇ ਪੇਪਰਾਂ ਦੇ ਵਿੱਚ ਵੀ ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ ਜਵਾਬ ਬੱਚੇ ਤਾਂ ਇਹੋ ਦੇਣਗੇ ਜੇ ਪੜਿਆ ਹੋਊਗਾ ਨਾ ਸੋ ਇਸ ਕਰਕੇ ਇਹੋ ਜਿਹਾ ਜਿਹੜਾ ਸਾਡਾ ਇਤਿਹਾਸ ਹੈ ਅਸੀਂ ਤਾਂ ਭੁੱਲ ਨਹੀਂ ਸਕਦੇ ਚਾਹੇ 1857 ਦਾ ਕਦਰ ਹੈ ਚਾਹੇ ਉਹ ਆਪਣਾ ਕਰਤਾਰ ਸਿੰਘ ਸਰਾਭੇਉਰੀ ਵੀ ਤਾਂ ਉੱਥੇ ਹੀ ਸਟਾਕਟਨ ਚ ਅੱਜ ਵੀ ਪ੍ਰੈਸ ਹੈ ਗਦਰ ਗਦਰ ਲਹਿਰ ਦੇ ਜਿਹੜਾ ਅਖਬਾਰ ਸੀ ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ ਚ ਪ੍ਰੈਸ ਹੈ ਅਜੇ ਵੀ ਅਜੇ ਤੇ ਛਪਦਾ ਸੀ ਉਹ ਤੁਹਾਨੂੰ ਲੱਗਦਾ ਕਿ ਇਦਾਂ ਨਹੀਂ ਕਿ ਬਾਰੇ ਵੀ ਦੱਸੋ ਕਿ ਉਹਨੇ ਬਹੁਤ ਵਧੀਆ ਚਾਲ ਕੀਤੀ ਆਰਟਿਸਟ ਹੈ ਜੀ ਆਰਟਿਸਟ ਨੂੰ ਜਿਹੜਾ ਕਿਰਦਾਰ ਦੇ ਦੋਗੇ ਉਹ ਉਹਦੇ ਕਿਰਦਾਰ ਚ ਢਲ ਜਾਂਦਾ ਉਹ ਸਾਰੇ ਮੈਂ ਤਾਂ ਸਾਰੀ ਟੀਮ ਨੂੰ ਵਧਾਈ ਦੇਣਾ ਕਿ ਕੱਲਾ ਕੱਲਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕਿ ਰੋਲ ਮਿਲਿਆ ਉਹਨਾਂ ਨੇ ਆਪਣਾ ਵਧੀਆ ਨਿਭਾਇਆ ਔਰ ਇਸ ਦੇਖੋ ਸਿਰਫ ਇੱਕੋ ਹੀ ਡਾਇਲੋਗ ਸੀ ਸ਼ੋਲੇ ਚ ਇਤਨਾ ਸਨਾਟਾ ਕਿਉਂ ਆ ਭਾਈ ਬਦਿਆ ਕਲਾਕਾਰ ਕੋਲੇ ਇੱਕ ਡਾਇਲੋਗ ਵੀ ਹੋਵੇ ਨਾ ਜ਼ਰੂਰੀ ਨਹੀਂ ਕਿ ਉਹਦੇ ਕੋਈ ਬਹੁਤਾ ਉਹਦੇ ਰੀਲ ਜਿਹੜੀ ਆ ਜਾਂ ਫੁਟੇਜ ਉਹਦੀ ਹੋਵੇ ਤਾਂ ਉਹ ਹੀਰੋ ਬਣੂਗਾ ਫਿਰ 2.5 ਘੰਟਾ ਜੋ 2-2 ਘੰਟੇ ਆਪ ਸਕਰੀਨ ਤੇ ਆਉਣ ਵਾਲੀਆਂ ਫਿਲਮਾਂ ਹੀ ਫੇਲ ਹੋ ਜਾਂਦੀਆਂ ਨੇ ਤਾਂ ਹੀ ਹੀਰੋ ਬਣਦੇ ਹੋ ਸਵੈਸ ਕਰਕੇ ਅਸਰਾਨੀ ਦਾ ਆਪਣਾ ਸੀ ਦੋ ਇਧਰ ਚੱਲेंगे ਦੋ ਇਧਰ ਚੱਲेंगे ਦੋ ਮੇਰੇ ਪਿੱਛੇ ਚੱਲਣਗੇ ਪਿੱਛੇ ਦੇਖਿਆ ਕੁਝ ਵੀ ਨਹੀਂ ਸੀ ਠੀਕ ਹੈ ਨਾ ਇਹ ਜਦੋਂ ਬਥੇਰੇ ਇੱਥੇ ਸਾਡੇ ਸਿਆਸਤ ਵਿੱਚ ਵੀ ਫਿਰਦੇ ਨੇ ਤੁਸੀਂ ਕਿਹਾ ਕਿ ਬੱਚਿਆਂ ਨੂੰ ਹਿਸਟਰੀ ਤੋਂ ਲਾਭ ਪ੍ਰਾਪਤ ਹੋ ਰਹੀ ਹੈ ਪਰ ਜੇ ਇੰਨੀ ਵਪਾਰਕ ਘਟ ਬੰਦੀਆਂ ਜੇ ਬਣੀਆਂ ਤੁਸੀਂ ਫ੍ਰੀਡ ਕਰ ਰਹੇ ਹੋ ਤਾਂ ਵਾਕਈ ਅੱਛੀ ਹੋਏਗੀ ਬਲਮ ਤੇ ਤੁਹਾਨੂੰ ਲੱਗਦਾ ਕਿ ਫਿਰ ਸਕੂਲਾਂ ਵਾਲੇ ਬੱਚਿਆਂ ਨੂੰ ਵੀ ਹਿਸਟਰੀ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਬਲਮ ਮੈਨੂੰ ਇਹਨਾਂ ਨੇ ਦੱਸਿਆ ਮੈਨੂੰ ਕਰਮਜੀਤ ਨੇ ਵੀ ਦੱਸਿਆ ਕਿ ਪ੍ਰੋਡਿਊਸਰਜ਼ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਮਤਲਬ ਸਕੂਲਾਂ ਦੇ ਬੱਚਿਆਂ ਬਾਰੇ ਜਾਂ ਜਿਹੜਾ ਸਰਟੀਫਿਕੇਟ ਇਹਨਾਂ ਕੋਲ ਹੈਗਾ ਉਦੇ ਮਤਾਬਕ ਜੋ ਏਜ ਵਰਗ ਜਿਹੜਾ ਅਲਾਉਡ ਹੈ ਅਸੀਂ ਇਹਦੇ ਬਾਰੇ ਮੈਂ ਅਫਸਰਾਂ ਨਾਲ ਵਿਚਾਰ ਕਰ ਵਿਚਾਰ ਕਰਉ ਮੈਂ ਤੁਹਾਨੂੰ ਪਹਿਲਾ ਰਸਤਾ ਵੀ ਜਿਨ੍ਹਾਂ ਨੇ ਇਹ ਜੀ ਫਿਲਮ ਬਣਾ ਲਈ ਉਹ ਪਹਿਲੀ ਜਗਰਾ ਬਹੁਤ ਹਨਾ ਸਾਹਿਬ ਸਾਹਿਬ ਤੁਹਾਨੂੰ ਥੋੜਾ ਜਿਹਾ ਸਵਾਲ ਹੈ ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ 24 ਚਾਸ ਤੋਂ ਹੁਣ ਆਫਰ ਆ ਗਈ ਹੈ ਇਹ ਮਾਰਕਲ ਤੋਂ ਐਜ ਦੇ ਅੱਗੇ ਟਾਈਮ ਹੁਣ ਦੇਖੋ ਜਿਹੜੀ ਜਿਹੜੀ ਬਲੋ ਵੀ ਬਹੁਤ ਵਧੀਆ ਹੋ ਗਈ ਨੇ ਰੋਲ ਦਾ ਕੋਈ ਪ੍ਰੋਬਲਮ ਨਹੀਂ ਪਰ ਪਰ ਇਹ ਹੈ ਨਾ ਪਰ ਜਿਹੜਾ ਰੋਲ ਹੋਣ ਨਿਭਾ ਰਿਆਂ ਇਹ ਵੀ ਇੱਕ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈਗਾ ਇਹ 9 to 5 ਜੌਬ ਨਹੀਂ ਹੈਗੀ 12 ਵਜੇ ਵੀ ਫੋਨ ਆ ਜਾਂਦਾ ਹੈ 2 ਵਜੇ ਸਾਨੂੰ ਫੋਨ ਆ ਜਾਂਦਾ ਕਦੇ ਪੁੱਛ ਹੋ ਗਿਆ ਕਦੇ ਕਿਤੇ ਕੀ ਹੋ ਗਿਆ ਸੋ ਮੇਰੇ ਖਿਆਲ ਚ ਮੇਰੀ ਮੇਰਾ ਸਕਰੀਨ ਪਲੇ ਤਾਂ ਪ੍ਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ 17 ਸਾਲ ਦਾਸੀ ਜਦੋਂ ਸੁਪਰ ਹਿੱਟ ਹੋ ਗਏ ਫਿਰ ਪਰਮਾਤਮਾ ਨੇ ਇਧਰ ਐਮਪੀ ਬਣਾ ਤੇ ਦੋ ਵਾਰ ਹੁਣ ਪਰਮਾਤਮਾ ਕੁਝ ਮੇਰੇ ਤੋਂ ਹੋਰ ਚਾਹੁੰਦਾ ਸਮਤ ਬਖਸ਼ੇ ਬਲ ਬਖਸ਼ੇ ਆ ਜਿਹੜਾ ਰੋਲ ਨਿਭਾ ਰਿਹਾ ਇਹ ਵੀ ਕਿਸੇ ਮਤਲਬ ਚੁਣੌਤੀ ਤੋਂ ਘੱਟ ਨਹੀਂ ਹੈਗਾ